ਇਹ ਵੀਰ ਦੀ ਇੰਨੀ ਕੁ ਬੁਰੀ ਹਾਲਤ ਆ ਵੀ ਬਾਈ ਦੇ ਨਾ ਸਾਰੇ ਮੁਸ਼ਕ ਮਾਰਦਾ, ਗਲਿਆ ਪਿਆ ਦੇਖੋ, ਔਰ ਕੀੜੇ ਪਏ ਹੋਏ ਆ ਪਿੱਛੇ ਬਾਈ ਦੇ।
ਆਏ, ਆਏ, ਬੜਾ ਨਜ਼ਰ, ਆਏ।
ਟੱਟੀ ਨਾਲ ਲਿਬੜੇ ਹੋਏ ਹੱਥ ਆ, ਉਹੀ ਮੂੰਹ ਤੇ ਫੇਰੀ ਜਾਂਦਾ, ਟੱਟੀ ਲੱਗੀ ਹੱਥਾਂ ਨੂੰ ਲੈਟਰੀਨ ਵਿਚਾਰੇ ਦੇ। ਅਸੀਂ ਪੰਜਵਾਂ ਛੇਵਾਂ ਬੰਦਾ ਫਰੀਦਕੋਟ ਮੈਡੀਕਲ ਕਾਲਜ ਦੇ ਬਾਹਰੋਂ ਲੈ ਆਏ ਆ। ਪਰ ਤੇ ਸ਼ਰਮ ਆਉਣੀ ਚਾਹੀਦੀ ਆ ਉਹਨਾਂ ਘਟੀਆ ਲੋਕਾਂ ਨੂੰ, ਪ੍ਰਬੰਧਕਾਂ ਨੂੰ, ਵੀ ਜੇ ਬਾਹਰ ਇੱਕ ਬੰਦਾ ਇਸ ਹਾਲਤ 'ਚ ਪਿਆ, ਉੱਥੇ 1000 ਬੰਦਾ ਥੋੜੀ ਇਦਾਂ ਪਿਆ ਵਾ। ਬਾਹਰ ਪਿਆ ਇਹ ਗਲ ਰਿਹਾ, ਸੜ ਰਿਹਾ। ਸੁਨੇਹਾ ਵੀ ਲਾਇਆ ਉੱਥੇ ਕੁਝ ਬੰਦਿਆਂ ਨੂੰ ਵੀ ਯਾਰ ਅੱਗੇ ਵੀ ਲੈ ਕੇ ਆਏ ਆ, ਫਿਰ ਇਤਰਾਜ਼ ਕਰਦੇ ਆ, ਵੀ ਤੁਸੀਂ ਕੋਈ ਮਦਦ ਕਰੋ। ਕਿਸੇ ਨੇ ਬਾਂਹ ਨਹੀਂ ਫੜੀ। ਪਰ ਸਾਡੀ ਬੇਨਤੀ ਆ, ਰੰਗੀਆਂ ਪਿੰਡ ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਧੂਰੀ ਦੇ ਕੋਲੇ, ਤੇ ਉੱਥੋਂ ਦਾ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖ ਰਿਹਾ ਵਾ ਤਾਂ ਸਾਡੇ ਨਾਲ ਜ਼ਰੂਰ ਸਾਂਝ ਪਾਇਓ ਜੀ। ਜੇ ਕੋਈ ਨਹੀਂ ਪਹਿਚਾਣ ਰਿਹਾ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਫਰੀਦਕੋਟ ਮੈਡੀਕਲ ਕਾਲਜ ਦੇ ਬਾਹਰੋਂ ਇਹ ਬਾਈ ਨੂੰ ਚੱਕ ਕੇ ਲੈ ਕੇ ਆਏ ਆ ਬਾਈ ਹੁਣੀ। ਫਰੀਦਕੋਟ ਮੈਡੀਕਲ ਕਾਲਜ ਦਾ ਨਾਮ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਤੇ ਗੁਰੂ ਦੇ ਨਾਂ ਤੇ ਹਸਪੀਟਲ ਤਾਂ ਖੋਲ੍ਹਤੇ ਆ, ਪਰ ਉਹਨਾਂ ਦੇ ਬਾਹਰ ਇਨਸਾਨਾਂ ਦੀ ਦੁਰਦਸ਼ਾ ਆ ਹੋ ਰਹੀ ਆ। ਇਹ ਵੀਰ ਦੀ ਇੰਨੀ ਕੁ ਬੁਰੀ ਹਾਲਤ ਆ ਵੀ ਬਾਈ ਦੇ ਨਾ ਸਾਰੇ ਮੁਸ਼ਕ ਮਾਰਦਾ, ਗਲਿਆ ਪਿਆ ਦੇਖੋ, ਔਰ ਬਾਡੀ ਦੇ ਵਿੱਚ। ਕੋਈ ਨਾ ਬਾਪੂ, ਕੋਈ ਨਾ, ਛੱਡ ਦੇ, ਛੱਡ ਦੇ। ਇੰਨੀ ਕੁ ਸਮੈਲ ਆ ਰਹੀ ਆ। ਜ਼ਖਮ ਢੂਈ ਦੇ ਪਿੱਛੇ ਇਹਦੇ?
ਹਾਂਜੀ, ਬੈਕ ਸਾਈਡ ਤੇ।
ਔਰ ਕੀੜੇ ਪਏ ਹੋਏ ਆ ਪਿੱਛੇ ਬਾਈ ਦੇ। ਬਾਈ, ਕੀ ਨਾਂ ਤੇਰਾ?
ਮੇਰਾ ਨਾਰਾ ਜੀ।
ਨਾਰਾ ਸਿੰਘ? ਹਾਂ। ਨਾਰ ਸਿਆਂ, ਪਿੰਡ ਕਿਹੜਾ ਤੇਰਾ?
ਰੰਗੀਆਂ ਜੀ।
ਰੰਗੀਆਂ ਕਿਹੜੀਆਂ?
ਆਹ ਧੂਰੀ ਕੋਲੇ।
ਅੱਛਾ, ਧੂਰੀ ਕੋਲੇ ਰੰਗੀਆਂ। ਤੇਰੇ ਬਾਪ ਦਾ ਕੀ ਨਾਂ?
ਬੰਤ ਸਿੰਘ।
ਬੰਤ ਸਿੰਘ।
ਹਾਂ।
ਠੀਕ ਹੈ, ਤੇਰੇ ਵੱਡਾ ਭਰਾ ਦਾ ਕੀ ਨਾਂ?
ਬੰਤ ਸਿੰਘ, ਉਹ ਸੱਜੂ ਸਿੰਘ ਜੀ।
ਸੱਜੂ ਸਿੰਘ?
ਹਾਂ।
ਤੇ ਤੂੰ ਕੀ ਕੰਮ ਕਰਦਾ ਸੀ?
ਉਹ ਤਾਂ ਹਲਕੇ ਕੁੱਤੇ ਨੇ ਵੱਢ ਲਿਆ ਸੀਗਾ।
ਅੱਛਾ, ਹਲਕੇ ਕੁੱਤੇ ਨੇ ਵੱਢ ਲਿਆ ਸੀ ਸੱਜੂ ਸਿੰਘ ਨੂੰ।
ਹਾਂ।
ਤੇ ਬੰਤ ਸਿੰਘ ਹੈਗਾ ਹੁਣ ਡੈਡੀ ਤੇਰਾ?
ਬੰਤ ਸਿੰਘ ਨਹੀਂ ਹੈਗਾ।
ਤੇ ਹੋਰ ਭਰਾ ਹੈਗਾ ਤੇਰਾ ਕੋਈ?
ਨਾ, ਕੋਈ ਭਰਾ ਨਹੀਂ ਹੈਗਾ।
ਕਿੰਨੇ ਭਰਾ ਤੁਸੀਂ?
ਦੋ ਤਿੰਨ ਭਰਾ ਹੈਗੇ ਆ, ਤਿੰਨ।
ਆ ਦੇਖੋ ਜੀ, ਆਹ ਟੱਟੀ ਨਾਲ ਲਿਬੜੇ ਹੋਏ ਹੱਥ ਆ, ਉਹੀ ਮੂੰਹ ਤੇ ਫੇਰੀ ਜਾਂਦਾ, ਟੱਟੀ ਲੱਗੀ ਹੱਥਾਂ ਨੂੰ ਲੈਟਰੀਨ ਵਿਚਾਰੇ ਦੇ। ਆ ਬਾਹਾਂ ਤੇ ਆ ਦੇਖੋ ਸਾਰੇ ਲੈਟਰੀਨ, ਆ ਦੇਖੋ ਆਹ ਹੱਥਾਂ 'ਚ ਸਾਰੇ।
ਉੱਠਿਆ ਨਹੀਂ ਗਿਆ ਜੀ।
ਮੰਨ ਲਓ ਕੀ ਕਰੂਗਾ ਬੰਦਾ, ਹਿੱਲ ਹੀ ਨਹੀਂ ਸਕਦਾ। ਢੂਈ ਸਾਰੀ ਗਲੀ ਪਈ ਆ, ਪਏ ਨੂੰ ਕੋਈ ਰੋਟੀ ਦੇ ਦਿੰਦਾ ਮਾੜੀ ਮੋਟੀ, ਖਾ ਲੈਂਦਾ ਉਹਨਾਂ ਹੱਥਾਂ ਨਾਲ ਹੀ।
ਰੋਟੀ
ਤੇ ਲੋਕ ਕੋਲ ਦੀ ਲੰਘੀ ਜਾਂਦੇ ਆ।
ਫੜਾ ਕੇ
ਤੇ ਐਡਾ ਵੱਡਾ ਕਰਕੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਲਿਖਿਆ ਉੱਤੇ, ਸ਼ਰਮ ਆਉਣੀ ਚਾਹੀਦੀ ਆ ਉਹਨਾਂ ਘਟੀਆ ਲੋਕਾਂ ਨੂੰ, ਪ੍ਰਬੰਧਕਾਂ ਨੂੰ, ਵੀ ਜੇ ਬਾਹਰ ਇੱਕ ਬੰਦਾ ਇਸ ਹਾਲਤ 'ਚ ਪਿਆ, ਉੱਥੇ 1000 ਬੰਦਾ ਥੋੜੀ ਇਦਾਂ ਪਿਆ ਵਾ। ਕੋਈ ਇੱਕ ਬੰਦਾ, ਉਹਨੂੰ ਤਾਂ ਚੱਕ ਕੇ ਅੰਦਰ ਲੈ ਜਾਓ, ਉਹਨੂੰ ਤਾਂ ਘੱਟੋ ਘੱਟ ਚੱਕ ਕੇ ਉਹਦੀ ਪਹਿਲੀ ਮੰਨ ਲਓ ਕਹਿ ਦਈਏ ਫਸਟ ਉਹਦੀ ਦੇਖ ਕੇ, ਹਾਲਾਤ ਦੇਖ ਕੇ ਉਹਨੂੰ ਪ੍ਰੋਪਰ ਟ੍ਰੀਟਮੈਂਟ ਤਾਂ ਦੇ ਦਿਓ। ਸ਼ਰਮ ਹੀ ਨਹੀਂ ਆ ਰਹੀ ਜੀ। ਇਹ ਪਤਾ ਨਹੀਂ ਕਿੱਡੀ ਦੁੱਖ, ਮੈਂ ਹੈਰਾਨ ਆ। ਅਸੀਂ ਪੰਜਵਾਂ ਛੇਵਾਂ ਬੰਦਾ ਫਰੀਦਕੋਟ ਮੈਡੀਕਲ ਕਾਲਜ ਦੇ ਬਾਹਰੋਂ ਲੈ ਆਏ ਆ ਇਹ। ਪਰ ਅਫਸਰਾਂ ਦੇ, ਉਹਨਾਂ ਦੇ ਡਾਕਟਰਾਂ ਦੇ, ਪ੍ਰਬੰਧਕਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ। ਯਾਰ, ਤੁਹਾਡੀਆਂ ਏਡੀ ਏਡੀਆਂ ਤਨਖਾਹਾਂ, ਚਲੋ ਜੇ ਕੋਈ 100 ਚ ਇੱਕ ਮਰੀਜ਼ ਇਦਾਂ ਦਾ ਆ ਗਿਆ, ਜੇ ਤੁਸੀਂ ਇਹਨੂੰ ਪੱਲਿਓਂ ਵੀ ਇਲਾਜ ਕਰਾ ਦਿਓ, ਫਿਰ ਕਿੱਡੀ ਕੁ ਵੱਡੀ ਗੱਲ ਆ। ਘੱਟੋ ਘੱਟ ਇਹਨੂੰ ਕੀੜੇ ਪੈ ਕੇ ਮਰਨ ਲਈ ਤਾਂ ਨਾ ਮਜਬੂਰ ਕਰੋ। ਤੁਹਾਡੇ ਗੇਟ ਦੇ ਬਾਹਰ ਆਪਣਾ ਮਲ ਮੂਤਰ ਖਾਈ ਜਾਂਦਾ ਬੰਦਾ ਔਰ ਫਿਰ ਆਪਦਾ ਪਿੰਡ ਦੱਸੀ ਜਾਂਦਾ, ਰੰਗੀਆਂ ਪਿੰਡ ਆ ਧੂਰੀ ਕੋਲੇ, ਤੇ ਇਹ ਸਾਰਾ ਆਪਦੇ ਬਾਪ ਦਾ ਨਾਮ ਦੱਸੀ ਜਾਂਦਾ ਵੀ ਬੰਤ ਸਿੰਘ ਦਾ।
ਉਹ ਚਾਹ ਦੀ ਕੱਪੀ ਨਹੀਂ ਫੜਾ ਕੇ ਰਾਜੀ।
ਦੇਖੋ, ਕਹਿੰਦਾ ਚਾਹ ਦੀ ਘੁੱਟ ਵੀ ਨਹੀਂ ਕਿਸੇ ਨੇ ਪੁੱਛੀ ਉੱਥੇ।
ਚਾਹ ਦੀ ਕੱਪੀ ਨਹੀਂ ਫੜਾ ਕੇ ਰਾਜੀ।
ਬਾਪੂ, ਕਿੰਨੇ ਦਿਨਾਂ ਦਾ ਪਿਆ ਸੀ ਉੱਥੇ?
ਮੈਨੂੰ 8 ਦਿਨ ਹੋ ਗਏ ਬਾਈ।
ਉੱਥੇ ਕਿਵੇਂ ਗਿਆ ਸੀ ਤੂੰ?
8 ਦਿਨ ਉਹ ਹੀ ਵਗ ਗਿਆ ਸੀ।
ਇਲਾਜ ਕਰਾਉਣ ਹੀ ਗਿਆ ਸੀ?
ਇਲਾਜ ਕਰਾਉਣ ਕਾਹਨੂੰ ਗਿਆ ਸੀ, ਉਹ ਗਾਹਾਂ ਦੀ ਗਾਹਾਂ ਲੈ ਗਿਆ ਕੋਈ।
ਹਸਪਤਾਲ ਲੈ ਗਿਆ ਸੀਗਾ?
ਹਾਂ, ਉਹ ਵੀ ਛੱਡ ਛੱਡ ਕੇ ਵਗ ਗਿਆ।
ਤੇ ਤੂੰ ਤਾਂ ਤੁਰ ਨਹੀਂ ਹੁੰਦਾ, ਤੈਨੂੰ ਛੱਡ ਲੈ ਕੇ ਗਿਆ ਸੀ ਕੋਈ?
ਛੱਡ ਕੇ ਵਗ ਗਿਆ, ਹਾਂ।
ਕੌਣ ਛੱਡ ਕੇ ਵਗਿਆ ਸੀ?
ਕੋਈ ਗਾਹਾਂ ਦੀ ਗਾਹਾਂ ਛੱਡ ਗਿਆ।
ਨਹੀਂ, ਨਾਮ ਦੱਸ ਉਹਦਾ, ਕੌਣ ਸੀ, ਕੀ ਲੱਗਦਾ ਸੀ ਤੇਰਾ?
ਖਬਰਾਂ ਕੌਣ ਸੀਗਾ, ਆਪਾਂ ਕੀ ਜਾਣਦੇ ਹਾਂ।
ਦੇਖੋ, ਵਿਚਾਰਾ ਉਹਨਾਂ ਦਾ ਨਾਮ ਵੀ ਨਹੀਂ ਦੱਸਣਾ ਚਾਹੁੰਦਾ। ਕੋਈ ਮਾਮੇ ਮਾਸੀ ਦਾ ਧੀਆਂ ਪੁੱਤ ਕੋਈ ਉਹੀ ਛੱਡ ਕੇ ਗਿਆ ਹੋਊ, ਇਹ ਕਿਹੜਾ ਉੱਡ ਕੇ ਚਲਿਆ ਗਿਆ ਉੱਥੇ? ਕੋਈ ਛੱਡ ਕੇ ਗਿਆ ਆਪਣਾ ਹੀ। ਔਰ ਹਸਪੀਟਲ ਦੇ ਬਾਹਰ ਪਿਆ ਇਹ ਗਲ ਰਿਹਾ, ਸੜ ਰਿਹਾ। ਸਾਨੂੰ 2-3 ਦਿਨਾਂ ਤੋਂ ਕਾਲ ਆ ਰਹੀ ਸੀ, ਪਰ ਅਸੀਂ ਪਹਿਲਾਂ ਮੈਂ ਸੁਨੇਹਾ ਵੀ ਲਾਇਆ ਉੱਥੇ ਕੁਝ ਬੰਦਿਆਂ ਨੂੰ ਵੀ ਯਾਰ ਅੱਗੇ ਵੀ ਲੈ ਕੇ ਆਏ ਆ, ਫਿਰ ਇਤਰਾਜ਼ ਕਰਦੇ ਆ ਵੀ ਤੁਸੀਂ ਕੋਈ ਮਦਦ ਕਰੋ। ਕਿਸੇ ਨੇ ਬਾਂਹ ਨਹੀਂ ਫੜੀ। ਫਿਰ ਸਾਡੇ ਟੀਮ ਮੈਂਬਰਾਂ ਦੀ ਡਿਊਟੀ ਲਾਈ। ਅੱਜ ਰਣਜੀਤ ਸਿੰਘ ਆ ਸਾਡਾ ਟੀਮ ਦਾ ਮੈਂਬਰ ਉੱਥੋਂ ਫਰੀਦਕੋਟ ਤੋਂ, ਉਹ ਵਿਹਲਾ ਨਹੀਂ ਸੀ, ਬਿਜੀ ਸੀਗਾ, ਤਾਂ ਉਹਨੇ ਆਪਣੇ ਭਰਾ ਨੂੰ ਭੇਜਿਆ। ਇਹ ਵਿਚਾਰੇ ਆ ਗੱਡੀ 'ਚ ਪਾ ਕੇ ਲੈ ਕੇ ਆਏ ਇੱਥੇ। ਐਦਾਂ ਦੇ ਪੇਸ਼ੈਂਟ ਨੂੰ ਤਾਂ ਐਂਬੂਲੈਂਸ ਵੀ ਨਹੀਂ ਪਾਉਂਦਾ ਕੋਈ, ਕਿਉਂਕਿ ਸਾਰਾ ਮਲ ਮੂਤਰ ਨਾਲ ਲਿਬੜਿਆ ਹੋਇਆ।
8 ਦਿਨ ਤਾਂ ਉਹੀ ਪਿਆ ਰਿਹਾ ਬਾਹਰ ਹੀ।
8 ਦਿਨਾਂ ਦਾ ਉੱਥੇ ਬਾਹਰ ਹੀ ਪਿਆ ਕਹਿੰਦਾ ਮੈਂ। ਲੈ, ਇੱਕ ਤਾਂ ਹੁੰਦਾ ਨਾ ਵੀ ਬੰਦੇ ਨੂੰ ਸੋਝੀ ਨਹੀਂ, ਪਤਾ ਹੀ ਨਹੀਂ ਕੌਣ ਆ ਬੰਦੇ ਨੂੰ, ਸੋਝੀ ਆ ਸਾਰੀ।
ਕੁਛ ਹੈ, ਕੱਪੜਾ ਨਹੀਂ, ਲੀੜਾ ਨਹੀਂ ਵਿਛਾਇਆ ਜਾਂਦਾ, ਕੁਛ ਨਹੀਂ ਕਰਿਆ ਜਾਂਦਾ।
ਵਾਹ ਤੇਰੇ ਰੱਬਾ।
ਕੋਈ ਨਹੀਂ।
ਕੋਈ ਨਾ ਬਾਪੂ, ਕੋਈ ਨਾ, ਫਿਕਰ ਨਾ ਕਰ ਤੂੰ, ਅਸੀਂ ਤੇਰੇ ਪੁੱਤ ਹੀ ਆ। ਉਧਰ ਨੂੰ ਕਰ ਟੇਢਾ ਬਾਪੂ ਨੂੰ ਮਾੜਾ ਦੇਖੀ ਜ਼ਖਮ ਕਿੰਨਾ ਕੁ।
ਕੋਈ ਨਾ ਬਈ, ਕੋਈ ਨਹੀਂ, ਐ ਤਾਂ ਕੋਈ ਗੱਲ ਨਹੀਂ। ਇਹ ਹੁਣ ਛੋਟੇ ਕੋਲ ਆਏ ਆਏ ਆਏ, ਬੜਾ ਲੱਗ ਰਿਹਾ ਆਏ, ਬੜਾ ਦੁਖਦਾ ਆਏ, ਦੁਖਦਾ ਗਾ ਆਏ
ਕੀੜੇ ਕੀੜੇ ਦੇਖੋ ਜੀ, ਆ ਕੀੜੇ ਕਿਵੇਂ ਤੁਰੇ ਫਿਰਦੇ ਜੀ ਦੇਖੋ।
ਬਹੁਤ ਬੁਰਾ ਹਾਲ ਹੈ ਜੀ ਉੱਥੇ। ਉੱਥੇ ਤਾਂ ਹੁਣ ਤਾਂ ਮਿੱਟੀ ਤੇ ਪਿਆ ਜਦੋਂ ਚੱਕ ਕੇ ਲਿਆਂਦਾ ਜੀ।
ਆਏ।
ਕੱਪੜਾ ਵੀ ਹੈ ਨਹੀਂ ਥੱਲੇ ਦਾ, ਮਗਰੋਂ ਬਾਅਦ ਚ ਰੱਖਿਆ ਜੀ।
ਹਾਂ।
ਬਾਪੂ, ਕਿਸੇ ਦਾ ਨੰਬਰ ਯਾਦ ਆ ਘਰ ਦਾ?
ਨੰਬਰ ਤਾਂ ਕੋਈ ਨਹੀਂ ਯਾਦ।
ਕਿਸੇ ਦਾ ਭਰਾ ਦਾ, ਭਤੀਜੇ ਦਾ?
ਕਿਹੜਾ ਦਵਾ ਲਾਉਣ ਵਾਲਾ, ਕੋਈ ਹੈ ਨਹੀਂ ਲਾਉਣ ਵਾਲਾ।
ਤੇ ਰਹਿੰਦਾ ਤੂੰ ਕਿੱਥੇ ਸੀ ਪਹਿਲਾਂ ਬਾਪੂ?
ਬਸ ਉਹ ਉੱਥੇ ਹੀ ਰਹਿੰਦਾ ਸੀ ਮੈਂ ਖੇਤਾਂ 'ਚ ਹੀ, ਤਾਜੋ ਪੱਖਾ ਆ ਗਿਆ।
ਤਾਜੋ ਪੱਖੋ?
ਹਾਂ।
ਇਹ ਕਿਹੜੇ ਜ਼ਿਲ੍ਹਾ ਪੈ ਜਾਂਦਾ?
ਇਹ ਹੁਣ ਤਾਂ ਨੇੜੇ ਆ ਗਿਆ।
ਨਹੀਂ, ਜ਼ਿਲ੍ਹਾ ਕਿਹੜਾ ਪੈਂਦਾ ਉਹਨੂੰ?
ਜ਼ਿਲ੍ਹਾ ਦਾ ਧੂਰੀ ਮੰਨ।
ਧੂਰੀ 'ਚ ਪੈਂਦਾ।
ਹਾਂ।
ਠੀਕ ਹੈ ਬਾਪੂ, ਤੂੰ ਕੀ ਕੰਮ ਕਰਦਾ ਸੀ ਪਹਿਲਾਂ?
ਮੈਂ ਤਾਂ ਆਹੀ ਖੇਤੀਬਾੜੀ ਦਾ ਕਰਦਾ ਸੀ।
ਤੇਰੇ ਕੋਲ ਜ਼ਮੀਨ ਹੈਗੀ ਆਪਦੀ?
ਜ਼ਮੀਨ ਭਾਈ ਰੱਖ ਲਈ ਉਹਨਾਂ ਨੇ ਸਾਰੀ।
ਕਿਹਨਾਂ ਨੇ?
ਮੇਰੇ ਭਾਈਆਂ ਨੇ।
ਠੀਕ ਆ। ਤੇਰਾ ਵਿਆਹ ਹੋਇਆ ਸੀ?
ਵਿਆਹ ਹੋਇਆ ਤੇ ਮੇਰੇ ਭਾਗੇ ਤੇ ਦੇਤੀ ਸੀ ਵੱਡੇ ਭਾਈ ਦੀ।
ਅੱਛਾ, ਵੱਡੇ ਭਾਈ ਦੇ, ਵੱਡਾ ਭਾਈ ਹੈ ਨਹੀਂ ਸੀਗਾ?
ਉਹ ਹਲਕੇ ਕੁੱਤੇ ਨੇ ਵੱਢ ਲਿਆ ਸੀ।
ਉਹ ਗੁਜ਼ਰ ਗਿਆ ਸੀ, ਉਹਦੇ ਘਰ ਵਾਲੀ ਤੇਰੇ ਸਿਰ ਧਰਤੀ ਸੀ।
ਹਾਂ।
ਠੀਕ। ਕਿੰਨੇ ਬੱਚੇ ਸੀ ਉਹਦੇ?
ਇੱਕ ਕੁੜੀ ਦੀ।
ਇੱਕ ਕੁੜੀ ਸੀ, ਉਹ ਕਿੱਥੇ ਆ ਹੁਣ? ਵਿਆਹ ਤੀ ਵਿਆਹੁਣੀ ਆ?
ਵਿਆਹ ਦੀ ਮੁੰਡਾ ਤਾਂ ਵਿਆਹ ਲਿਆ ਉੱਥੇ, ਕੁੜੀ ਹੋਰ ਤੇ ਗਈ ਸੀ।
ਤੇ ਦੂਜਾ ਭਰਾ ਵਿਆਹ ਹੋਇਆ ਤੇਰਾ?
ਨਾ, ਵਿਆਹ ਹੈ ਨਹੀਂ, ਉਹਦੇ ਸਿਰ ਧਰਤੀ ਗਾ।
ਤੇ ਤੂੰ ਬਾਪੂ ਨਸ਼ਾ ਕੀ ਕਰਦਾ ਸੀ?
ਨਸ਼ਾ ਕੋਈ ਨਹੀਂ ਕਰਦਾ ਮਨ।
ਨਹੀਂ, ਐ ਨਾ ਕਹਿ ਤੂੰ, ਦੰਦ ਤੇਰੇ ਗਲੇ ਪਏ ਆ ਬੀੜੀਆਂ ਪੀ ਪੀ ਕੇ।
ਨਸ਼ਾ ਐਂ ਤਾਂ ਮਾੜਾ ਮੋਟਾ ਹੀ ਹੁੰਦਾ ਹੀ ਰਹਿੰਦਾ।
ਬੀੜੀਆਂ ਪੀਂਦਾ ਸੀ?
ਹਾਂ, ਬੀੜੀਆਂ ਪੀਂਦਾ ਸੀ।
ਜਿਹੜੀਆਂ ਆਪਦੇ 'ਚ ਵੀ ਕਮੀਆਂ ਬਾਪੂ, ਉਹ ਵੀ ਦੱਸੀ ਦੀਆਂ ਹੁੰਦੀਆਂ ਵਾ ਨਾ। ਕੀ ਦੱਸ, ਕੀ ਗੱਲ ਸੀ? ਸ਼ਰਾਬ ਸ਼ੁਰੂ ਜ਼ਿਆਦਾ ਪੀਂਦਾ ਸੀ? ਹੈ ਬਾਪੂ, ਸ਼ਰਾਬ ਪੀਂਦਾ ਸੀ ਜ਼ਿਆਦਾ?
ਬਸ ਉਹਨਾਂ ਦੀ ਬੇਈਮਾਨੀ ਹੋ ਗਈ ਆਪਦੀ।
ਕੀ ਬੋਲੀਏ ਸ਼ਬਦ, ਇਸ਼ਪ੍ਰੀਤ ਹੁਣੀ ਦੱਸਦੇ ਆ ਵੀ ਉਹਨਾਂ ਕੋਲੇ ਵੀ ਵੀਡੀਓ ਆਈ ਸੀ। ਮਤਲਬ ਇੱਕ ਇਨਸਾਨ ਸੜਕ ਤੇ ਪਿਆ ਤੜਫ ਰਿਹਾ, ਚਲੋ ਕਿਤੇ ਕਿਸੇ ਚੌਂਕ 'ਚ ਪਿਆ ਜਾਂ ਕਿਤੇ ਗਲੀ 'ਚ ਪਿਆ ਤਾਂ ਹੋਵੇ ਠੀਕ ਆ, ਹਸਪੀਟਲ ਦੇ ਬਾਹਰ ਪਿਆ, ਔਰ ਉਹ ਵੀ ਹਸਪੀਟਲ ਗੁਰੂਆਂ ਦੇ ਨਾਂ ਤੇ ਬਣਿਆ ਹੋਇਆ, ਔਰ ਉਹ ਵੀ ਸਰਕਾਰੀ ਹਸਪੀਟਲ, ਐਡਾ ਵੱਡਾ ਅਦਾਰਾ, ਤੇ ਉਹਦੇ ਬਾਹਰ ਇੱਕ ਪੰਜਾਬ ਦਾ ਵਸਿੰਦਾ ਸਰਦਾਰ ਨਾਹਰ ਸਿੰਘ ਸਨ ਆਫ ਬੰਤ ਸਿੰਘ, ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ, ਮਲੇਰਕੋਟਲਾ ਧੂਰੀ, ਪਿਛਲੇ 8 ਦਿਨਾਂ ਤੋਂ ਤੜਫ ਰਿਹਾ। ਪਿੱਛੇ ਐਡਾ ਵੱਡਾ ਜ਼ਖਮ ਆ ਔਰ ਉਹਦੇ ਵਿੱਚ ਕੀੜੇ ਪਏ ਹੋਏ ਆ ਜ਼ਖਮ ਦੇ ਵਿੱਚ, ਔਰ ਲੈਟਰਿਨ ਬਾਥਰੂਮ ਵਿੱਚੇ ਹੀ ਹੋ ਰਿਹਾ, ਔਰ ਹੱਥ ਪੈਰ ਮਲ ਮੂਤਰ ਨਾਲ ਲੱਥ-ਪੱਥ ਹੋਏ ਪਏ ਆ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਹੀ ਨਹੀਂ ਪੈ ਰਿਹਾ ਬਾਈ ਕਿਸੇ ਨੂੰ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਕਿੰਨੇ ਹੀ ਵੀਰਾਂ ਨੇ ਸਾਨੂੰ ਉੱਥੋਂ ਵੀਡੀਓ ਬਣਾ ਬਣਾ ਭੇਜੀਆਂ ਇਹਨਾਂ ਦੀਆਂ। ਅੱਜ ਹੁਣ ਚਲੋ ਉਹਨਾਂ ਚੋਂ ਕੋਈ ਆਇਆ ਤਾਂ ਹੈ ਨਹੀਂ ਨਾਲ, ਉਹ ਕਹਿੰਦੇ ਸਮਾਂ ਹੈ ਨਹੀਂ ਸੀ ਸਾਡੇ ਕੋਲੇ, ਪਰ ਇਹ ਵੀਰ ਨੇ ਉਪਰਾਲਾ ਕੀਤਾ। ਵੀਰੇ ਤੁਹਾਡਾ ਪਿੰਡ ਕਿਹੜਾ? ਕੋਟ ਸੁਖੀਆ ਪਿੰਡ ਆ। ਆਪਣੇ ਰਣਜੀਤ ਸਾਡੀ ਟੀਮ ਦਾ ਮੈਂਬਰ ਆ ਵੀਰ, ਉਹਦਾ ਭਰਾ ਵਾ, ਔਰ ਇਹ ਬੰਦਾ ਆਪਣੀ ਟੈਂਪੂ ਦੇ ਵਿੱਚ ਪਾ ਕੇ, ਗੱਡੀ 'ਚ ਪਾ ਕੇ, ਕਿਉਂਕਿ ਇਹ ਵੀ ਬਾਈ ਆਪਦਾ ਟੈਂਪੂ ਚਲਾ ਕੇ ਆਪਦਾ ਗੁਜ਼ਾਰਾ ਕਰਦਾ ਤੇ ਇਹਨੇ ਆਪਣਾ ਫਰਜ਼ ਸਮਝਦਿਆਂ ਹੋਇਆਂ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ। ਹਾਂ ਰਣਜੀਤ, ਕਿਵੇਂ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਧੰਨਵਾਦ ਭਾਈ ਤੇਰਾ, ਤੂੰ ਬਾਪੂ ਪਹੁੰਚ ਗਿਆ ਇੱਥੇ।
ਕੋਈ ਗੱਲ ਨਹੀਂ ਬਾਪੂ ਜੀ, ਬਾਈ ਜੀ, ਕੋਈ ਗੱਲ ਨਹੀਂ।
ਹਾਂ ਹਾਂ, ਸ਼ੁਕਰੀਆ ਤੇਰਾ।
ਹਾਂ, ਇਹ ਤਾਂ ਚਲੋ ਸਾਨੂੰ ਜਿਹੜਾ ਸੇਵਾ ਦਾ ਮੌਕਾ ਦੇ ਦਿੰਦੇ, ਚਲੋ ਤੁਹਾਡੀ ਮਿਹਰਬਾਨੀ।
ਬਸ।
ਨਹੀਂ ਚਲੋ, ਗੁਰੂ ਸਾਹਿਬ ਸਭ ਨੂੰ ਲਾਵੇ ਇਦਾਂ ਦੀਆਂ ਡਿਊਟੀਆਂ। ਬਾਪੂ ਦੀ ਹਾਲਤ ਬਹੁਤ ਮਾੜੀ ਹੈ ਵਿਚਾਰੇ ਦੇ, ਜ਼ਖਮ ਆ ਪਿੱਛੇ ਹਨਾ, ਉਹਦੇ ਚ ਕੀੜੇ ਪਏ ਪਏ ਆ ਬਰੀਕ ਬਰੀਕ।
ਠੀਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਬਾਈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਚਲੋ ਠੀਕ ਹੈ ਰਣਜੀਤ, ਧੰਨਵਾਦ ਛੋਟੇ ਵੀਰੇ, ਧੰਨਵਾਦ।
ਠੀਕ ਹੈ ਜੀ, ਓਕੇ ਬਾਈ ਜੀ, ਮਿਹਰਬਾਨੀ ਜੀ।
ਤੇ ਬਾਕੀ ਰੰਗੀਆਂ ਪਿੰਡ ਅਸੀਂ ਵੀ ਹੁਣ ਕਾਲ ਕਰਕੇ ਪਤਾ ਕਰਦੇ ਆ ਹਨਾ, ਆਪਣੇ ਸੇਵਾਦਾਰ ਨੂੰ ਕਿਸੇ ਦੀ ਡਿਊਟੀ ਲਾਉਂਦੇ ਆ, ਪਿੰਡ ਭੇਜਦੇ ਆ ਸਰਪੰਚ ਕੋਲੇ, ਜਾਂ ਇਹਨਾਂ ਦੇ ਘਰੇ ਕੋਈ ਇਹਨੇ ਭਰਜਾਈਆਂ, ਭਤੀਜੇ ਜਾਂ ਇਹਦੇ ਭਰਾ ਹੋਣਗੇ ਹਨਾ। ਬਾਈ ਦੱਸਦਾ ਵੀ ਉਹ ਹੈਗੇ ਆ ਪਿੰਡ ਰਹਿੰਦੇ ਆ ਉੱਥੇ ਹਨਾ, ਵੀ ਮੇਰੇ ਭਰਾ ਨੂੰ ਹਲਕੇ ਕੁੱਤੇ ਨੇ ਵੱਢ ਲਿਆ ਸੀ, ਵੀ ਮੇਰਾ ਭਰਾ ਚੜ੍ਹਾਈ ਕਰ ਗਿਆ ਸੀਗਾ। ਉਸ ਤੋਂ ਬਾਅਦ ਵੀ ਉਹ ਮੇਰੀ ਭਾਬੀ ਆ ਜਿਹੜੀ ਮੇਰੇ ਸਿਰ ਧਰਤੀ ਸੀਗੀ, ਇਹ ਦੱਸਦਾ। ਚਲੋ ਇਹ ਸੱਚ ਆ ਕਿ ਨਹੀਂ ਇਹ ਤਾਂ waheguru ਜਾਣਦਾ ਹੈ, ਤਾਂ ਉਹਨਾਂ ਨਾਲ ਗੱਲ ਕਰਕੇ ਪਤਾ ਲੱਗੂ ਵੀ ਅਸਲ ਗੱਲ ਕੀ ਆ। ਪਰ ਸਾਡੀ ਬੇਨਤੀ ਆ, ਰੰਗੀਆਂ ਪਿੰਡ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਧੂਰੀ ਦੇ ਕੋਲੇ, ਤੇ ਉੱਥੋਂ ਦਾ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖ ਰਿਹਾ ਵਾ ਤਾਂ ਸਾਡੇ ਨਾਲ ਜ਼ਰੂਰ ਸਾਂਝ ਪਾਇਓ ਜੀ। ਸਾਡੇ ਨੰਬਰ ਤੇ 8284800071, 9780300071, ਇਹਨਾਂ ਦੋ ਨੰਬਰਾਂ ਤੇ ਤੁਸੀਂ ਸਾਡੇ ਨਾਲ ਇਸ ਵੀਰ ਬਾਰੇ, ਇਸ ਬਜ਼ੁਰਗ ਬਾਰੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਇਹ ਕਰੀਬ 50 ਤੋਂ 55 ਸਾਲ ਦੀ ਉਮਰ ਆ। ਨਾਮ ਆਪਣਾ ਇਹ ਵੀਰ ਦੱਸ ਰਿਹਾ, ਆਪਣੇ ਬਾਪ ਦਾ ਨਾਮ ਵੀ ਦੱਸ ਰਿਹਾ। ਬਸ ਇਸ ਚੀਜ਼ ਨੂੰ, ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣਿਓ ਔਰ ਪਹਿਚਾਣਿਓ ਔਰ ਸਾਡੇ ਨਾਲ ਸੰਪਰਕ ਕਰਿਓ। ਜੇ ਕੋਈ ਨਹੀਂ ਪਹਿਚਾਣ ਰਿਹਾ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕ ਪਹੁੰਚ ਜਾਵੇ ਜਿਹੜਾ ਨਾਹਰ ਸਿੰਘ ਨੂੰ ਜਾਣਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਂਪ ਲੱਗਿਆ ਹੋਇਆ ਸੀ, ਹੋਰ ਵੀ ਸਾਡੀਆਂ ਸੰਗਤਾਂ ਇੱਥੇ ਸਾਡੇ ਕੋਲੇ ਆਈਆਂ ਹੋਈਆਂ ਸੀ ਬਾਹਰੋਂ। ਸਾਰਿਆਂ ਨੇ ਆ ਕੇ ਇੱਥੇ ਸਾਡੇ ਨਾਲ ਖੜ ਕੇ ਇਸ ਗੱਲ ਦਾ ਅਫਸੋਸ, ਇਸ ਗੱਲ ਦਾ ਦੁੱਖ ਮਨਾਇਆ ਵੀ ਅੱਜ ਦਾ ਇਨਸਾਨ ਕਿਹੜੇ ਹਾਲਾਤਾਂ 'ਚ ਆ।